ਡਾਕਟਰ ਸਾਹਿਬ, 10 ਲੱਖ ਦੀ ਸਕੀਮ ਚਲਾਈ ਹੋਈ ਹੈ ਤੇ ਵੱਡਾ ਹੁੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ। ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਹੁਣ ਜਾਂ ਕਿਹੜੀ ਕਿਹੜੀ ਜਗ੍ਹਾ ਜਾ ਕੇ ਆ ਗਏ?
ਮੈਂ ਨਾ ਜੀ ਹੁਣੇ ਤੁਹਾਡੇ ਕਮਰੌਦਾ, ਹਰਿਆਣਾ ਕਲਾਂ, ਬਖਸ਼ੀਵਾਲਾ, ਮੈਂ ਇੱਥੇ ਚਾਰ ਪੰਜ ਪਿੰਡਾਂ 'ਚ ਹੋ ਕੇ ਇੱਥੇ ਪਹੁੰਚਿਆ ਹੈਗਾ ਰੋਟੀ ਖਾਸ। ਤੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਲੋਕ ਬਹੁਤ ਖੁਸ਼ ਹੈ ਔਰ ਮੇਲੇ ਲੱਗੇ ਹੋਏ ਆ, ਲੋਕਾਂ ਦਾ ਜਿਵੇਂ ਰਸ਼ ਹੈ। ਲੋਕ ਕਹਿੰਦੇ ਵੀ ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਗਰੀਬਾਂ ਕੋਲ ਵੀ ਇੰਸ਼ੋਰੈਂਸ ਦਾ ਕਵਰ ਹੋਏਗਾ। ਵੀ ਅਸੀਂ ਤਾਂ ਇਹ ਸੋਚਦੇ ਸੀਗੇ ਵੀ ਜਦੋਂ ਕੋਈ ਬੰਦੇ ਦਾ ਕੋਈ ਐਕਸੀਡੈਂਟ ਹੋ ਜਾਂਦਾ ਸੀ ਜਾਂ ਕੋਈ ਬੰਦਾ ਬਿਮਾਰ ਹੋ ਜਾਂਦਾ ਸੀ, ਬਹੁਤ ਮੈਂ ਕੁਛ ਮਰਗਤ ਵੀ ਹੋਈ ਹੋਈ ਸੀ, ਉਹਨਾਂ ਦੇ ਘਰਾਂ 'ਚ ਜਾ ਕੇ ਆਇਆ ਵੀ ਪਹਿਲਾਂ ਸਾਨੂੰ ਇਹ ਹੁੰਦਾ ਸੀਗਾ ਵੀ ਪਹਿਲਾਂ ਪੈਸੇ ਕਿੱਥੋਂ ਆਉਣਗੇ। ਪਹਿਲਾਂ ਰਿਸ਼ਤੇਦਾਰਾਂ ਵੱਲ ਨੂੰ ਭੱਜਦੇ ਸੀ, ਫਿਰ ਆੜ੍ਹਤੀਆਂ ਕੋਲੇ ਭੱਜਦੇ ਸੀ, ਫਿਰ ਕੋਈ ਔੜ ਪੌੜ ਕਰਦੇ ਸੀ, ਕੋਈ ਗਹਿਣੇ ਰੱਖ ਕੇ ਸਮਾਨ, ਪੈਸੇ ਇਕੱਠੇ ਕਰਕੇ ਵੀ ਜਿੰਨੀ ਦੇਰ ਅਸੀਂ ਹਸਪਤਾਲ ਪਹੁੰਚਦੇ ਸੀਗੇ, ਮਰੀਜ਼ ਦਾ ਨੁਕਸਾਨ ਹੋ ਜਾਂਦਾ ਸੀ ਉਨੀ ਦੇਰ 'ਚ। ਵੀ ਹੁਣ ਸਾਨੂੰ ਸੋਚਣਾ ਨਹੀਂ ਪਏਗਾ। ਮੁੱਖ ਮੰਤਰੀ ਭਗਵੰਤ ਮਾਨ ਦੀ, ਅਰਵਿੰਦ ਕੇਜਰੀਵਾਲ ਦੀ ਬਹੁਤ ਵਧੀਆ ਸਕੀਮ ਲੈ ਕੇ ਆਏ ਆ। ਲੋਕ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿਹੜੇ ਕੋਈ 1% ਤੋਂ ਵੀ ਘੱਟ ਲੋਕਾਂ ਕੋਲੇ ਪ੍ਰਾਈਵੇਟ ਇੰਸ਼ੋਰੈਂਸ ਸੀ, ਜਿਹਦੇ ਵਿੱਚ ਮਤਲਬ ਉਹਨਾਂ ਦਾ ਘੱਟੋ ਘੱਟ ਵੀ 30,000 ਤੋਂ ਲੈ ਕੇ, ਜਿਹੜੇ ਯੰਗ ਬੰਦੇ ਉਹਨਾਂ ਦਾ 30,000, ਜਿਹੜੇ ਥੋੜ੍ਹੇ ਵਡੇਰੀ ਉਮਰ ਦੇ 50,000, ਕਈਆਂ ਦਾ ਲੱਖ ਲੱਖ ਰੁਪਏ ਦੇ ਇੰਸ਼ੋਰੈਂਸ ਦਾ ਖਰਚਾ ਹੋ ਰਿਹਾ ਸੀ ਹਰ ਸਾਲ। ਉਹ ਕਹਿੰਦੇ ਵੀ ਸਾਡੀ ਤਾਂ ਇਹ ਬਹੁਤ ਵੱਡੀ ਲੋਟਰੀ ਲੱਗ ਗਈ ਹੈ। ਸੋ ਲੋਕ ਖੁਸ਼ ਆ। ਆਓ ਹੁਣ ਆਪਾਂ ਅੰਦਰ ਦੇਖਦੇ ਹਾਂ।
ਸਰ, ਵਿਰੋਧੀ ਹਜੇ ਵੀ ਸਵਾਲ ਖੜ੍ਹੇ ਕਰ ਰਹੇ ਨੇ ਕਿ ਸਕੀਮ ਚਲਾ ਦਿੱਤੀ ਹੈ, ਪਰ ਕਾਰਡ ਕਈ ਜਗ੍ਹਾ ਤੇ ਨਹੀਂ ਬਣ ਰਹੇ ਹੈਗੇ, ਵੀਡੀਓ ਵਾਇਰਲ ਕਰ ਰਹੇ ਨੇ।
ਨਹੀਂ, ਦੇਖੋ, ਕਾਰਡ ਜਿਹੜੇ ਹੈਗੇ ਆ, ਉਹ ਇਸ ਵੇਲੇ ਜਿਵੇਂ ਮੈਂ ਪਟਿਆਲਾ ਦਿਹਾਤੀ ਦੀ ਗੱਲ ਕਰਾਂ, ਉਹ ਸਾਡੇ 40 ਦੇ ਕਰੀਬ ਜਿਹੜੇ ਹੈਗੇ ਆ, ਜਿਹਨੂੰ ਅਸੀਂ VLE ਕਹਿੰਦੇ ਆ ਪਿੰਡਾਂ ਦੇ ਵਿੱਚ। ਇਸੇ ਤਰ੍ਹਾਂ ਜਿਹੜੇ ਸਾਡੇ ਹੁਣ ਕੈਂਪ ਲੱਗੇ ਆ, ਇਹ ਵੀ ਸਾਡੇ 15-20 ਜਗ੍ਹਾ ਤੇ ਆ। ਹਰ ਰੋਜ਼ ਅਸੀਂ ਕੈਂਪਾਂ ਦੀ ਗਿਣਤੀ ਵਧਾ ਰਹੇ ਆ। ਇੱਕ ਕੈਂਪ ਦੇ ਵਿੱਚ ਪਹਿਲਾਂ ਇੱਕ ਕੰਪਿਊਟਰ, ਫਿਰ ਦੋ, ਫਿਰ ਤਿੰਨ, ਉਹ ਕੰਪਿਊਟਰ ਵਧਾ ਰਹੇ ਆ। ਜਿਵੇਂ ਇੱਥੇ ਤਿੰਨ ਕੰਪਿਊਟਰ ਲੱਗੇ ਆ ਰਣਜੀਤ ਨਗਰ ਦੇ ਵਿੱਚ, ਬਹੁਤ ਵੱਡਾ ਏਰੀਆ ਹੈਗਾ, ਹੋਰ ਚਾਹੀਦੇ ਆ, ਹੋਰ ਲਾਵਾਂਗੇ। ਔਰ ਇੱਥੇ ਰੋਜ਼ ਜਿਹੜੇ ਹੈਗੇ, ਕੱਲ੍ਹ 86 ਬੰਦਿਆਂ ਦਾ ਬਣ ਗਿਆ, 86 ਪਰਿਵਾਰਾਂ ਦਾ ਬਣ ਗਿਆ ਮਤਲਬ ਕੱਲ੍ਹ। ਤੇ ਅੱਜ ਉਹਨਾਂ ਦਾ 100 ਦਾ ਟਾਰਗੇਟ ਹੈ। ਡੇਲੀ ਵਧ ਰਿਹਾ, ਜਿਹੜਾ ਕੰਮ ਵੀ ਵਧ ਰਿਹਾ, ਪਰ ਸੈਂਟਰ ਦੇ ਵਿੱਚ ਰਜਿਸਟ੍ਰੇਸ਼ਨ ਵੀ ਵਧ ਰਹੀ ਹੈ ਔਰ ਨੰਬਰ ਆਫ ਰਜਿਸਟ੍ਰੇਸ਼ਨ ਸੈਂਟਰ ਵੀ ਵਧ ਰਿਹਾ। ਸਾਰਿਆਂ ਦੇ ਬਣਨਗੇ। ਬਟ ਇਹਦੇ ਨਾਲ ਮੈਂ ਵਿਰੋਧੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੇ ਦਾ ਇਲਾਜ ਹੋਣਾ ਰੋਜ਼, ਹਰ ਰੋਜ਼ 2.5 ਤੋਂ 3 ਕਰੋੜ ਦੇ ਜਿਹੜੇ ਲੋਕਾਂ ਦੇ ਇਲਾਜ ਹੋ ਰਹੇ ਹੁਣੇ ਆਲਰੇਡੀ ਜਿਹੜੇ ਮਤਲਬ ਹੈਗੇ ਆ। ਤੇ ਸਾਡੇ ਅਸੀਂ ਕੋਈ ਇਲਾਜ ਅਸੀਂ ਸ਼ੁਰੂ ਕਰਤਾ ਹੈਗਾ, ਹਸਪਤਾਲ ਦੇ ਵਿੱਚ ਮੌਕੇ ਤੇ ਕਾਰਡ ਬਣਦੇ ਪਏ ਆ ਸਾਰੇ, ਜਿਹੜੇ ਸਿਵਲ ਹਸਪਤਾਲ ਹੈ, ਸਬ ਡਿਵੀਜ਼ਨ ਹਸਪੀਟਲ ਹੈ। ਜਿਹੜੀ ਚੰਗੀ ਸਕੀਮ ਹੈ, ਹਰ ਗੱਲ ਦੀ ਨੁਕਤਾਚੀਨੀ ਨਹੀਂ ਕਰਨੀ ਚਾਹੀਦੀ, ਜਿਹੜਾ ਚੰਗਾ ਕੰਮ ਉਹਨੂੰ ਚੰਗਾ ਕਹਿਣਾ ਚਾਹੀਦਾ। ਬਾਕੀ ਜਿਹੜਾ ਬੰਦਾ ਬਿਮਾਰ ਹੈ, ਸਾਡੇ ਸੈਂਟਰ ਤੇ ਆਵੇ, ਅਸੀਂ ਇਮੀਡੀਏਟਲੀ ਉਹਦੀ ਰਜਿਸਟ੍ਰੇਸ਼ਨ ਕਰਕੇ ਉਹਨੂੰ ਭੇਜ ਦਿੰਦੇ ਹਾਂ, ਉਹ ਇਮੀਡੀਏਟਲੀ ਜਾ ਕੇ ਇਲਾਜ ਕਰਾ ਸਕਦਾ, ਕੋਈ ਦਿੱਕਤ ਨਹੀਂ ਹੈ। ਇਲਾਜ ਸਭ ਦਾ ਸ਼ੁਰੂ ਹੋ ਗਿਆ, ਕਾਰਡ ਬਣਨ ਨੂੰ ਤਾਂ ਟਾਈਮ ਲੱਗੇਗਾ।
ਪ੍ਰਾਈਵੇਟ ਕਿਹੜੇ ਕਿਹੜੇ ਹਸਪਤਾਲਾਂ ਦੇ ਮੈਂਸ਼ਨ ਕਰ ਦਿਓ ਇੱਕ ਵਾਰ ਸਾਰਿਆਂ ਨੂੰ ਕਿ ਕਿਹੜੇ ਕਿਹੜੇ।
ਦੇਖੋ, ਇਹਦੇ 'ਚ ਇੱਕ ਤਾਂ ਜਿਹੜੇ ਮੈਡੀਕਲ ਕਾਲਜ ਹੈ ਵੱਡੇ ਵੱਡੇ ਸਾਰੇ ਆ ਗਏ ਸਰਕਾਰੀ ਦੇ ਨਾਲ ਨਾਲ। ਹੁਣ ਜਿਵੇਂ ਆਪਣੇ ਪਟਿਆਲੇ 'ਚ ਗਿਆਨ ਸਾਗਰ ਹੈ, ਲੁਧਿਆਣੇ ਦੇ ਵਿੱਚ CMC ਹੈ, DMC ਹੈ, ਇਸ ਤਰ੍ਹਾਂ ਬਠਿੰਡੇ ਦੇ ਵਿੱਚ ਹੈ, ਆਦੇਸ਼ ਹੈ, ਅੰਮ੍ਰਿਤਸਰ ਦੇ ਵਿੱਚ ਹੈ, ਸਾਰੇ ਮੈਡੀਕਲ ਕਾਲਜ ਆ ਗਏ ਔਰ ਸਾਰੇ ਜਿਹੜੇ ਤੁਹਾਡੇ ਪ੍ਰਾਈਵੇਟ ਹਸਪਤਾਲ ਹੈ, ਮੈਜੋਰਿਟੀ ਆ ਗਏ ਹੋਏ ਆ। ਹੁਣ ਤਾਂ ਜਿਹੜੇ ਫੋਰਟਿਸ, ਮੈਕਸ ਹੈ, ਉਹ ਵੀ ਰਜਿਸਟਰ ਹੋ ਰਹੇ ਆ, ਬਾਕੀ ਸਾਰੇ ਹੋ ਗਏ ਆ। ਜਿਸ ਤਰ੍ਹਾਂ ਤੁਹਾਡਾ ਪਾਰਕ ਹਸਪੀਟਲ ਹੈ, ਰਜਿਸਟਰਡ ਹੈ, ਪਟਿਆਲੇ ਦੇ ਤਕਰੀਬਨ ਸਾਰੇ ਹਸਪਤਾਲ ਰਜਿਸਟਰ ਹੋ ਰਹੇ ਆ, ਇੱਕ ਅੱਧਾ ਰਹਿ ਕੇ।
ਬਾਕੀ ਸਾਰੇ ਹੋ ਗਏ। ਜਿੰਨੇ ਪ੍ਰਾਈਵੇਟ ਵਾਲੇ, ਉਹਨਾਂ ਨੂੰ ਆਉਣਾ ਪੈਣਾ ਇਸ ਸਕੀਮ ਤੇ। ਜਿਹੜਾ ਸਕੀਮ ਤੋਂ ਬਾਹਰ ਰਹੇਗਾ, ਉਹ ਸਰਵਾਈਵ ਨਹੀਂ ਕਰ ਪਾਏਗਾ।
ਡਾਕਟਰ ਸਾਹਿਬ, ਪ੍ਰਤਾਪ ਸਿੰਘ ਬਾਜਵਾ ਵੱਲੋਂ ਟਿੱਪਣੀ ਕੀਤੀ ਹੈ ਜਾਤੀ ਸੂਚਕ ਸ਼ਬਦਾਂ ਨੂੰ ਲੈ ਕੇ, ਕਿ ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਇਹਨਾਂ ਦੀ ਨਾ ਬੜੀ, ਇਹਨਾਂ ਦੇ ਪਹਿਲਾਂ ਰਾਹੁਲ ਗਾਂਧੀ ਔਰ ਬਿੱਟੂ ਦੀ, ਮਤਲਬ ਇਹਨਾਂ ਦੀ ਸਿਰਫ ਜਿਹੜੀ ਚਰਚਾ ਹੋ ਰਹੀ ਹੈ ਕਾਂਗਰਸ ਦੀ, ਬਦਜ਼ੁਬਾਨੀ ਦੀ ਹੋ ਰਹੀ ਹੈ। ਕੋਈ ਕੰਮ ਦੀ ਗੱਲ ਕੀਤੀ ਹੈ ਇਹਨਾਂ ਨੇ ਕਦੇ? ਕੋਈ ਲੋਕਾਂ ਦੀ ਗੱਲ ਕੀਤੀ ਹੋਵੇ, ਕਿਸੇ ਮਸਲੇ ਦੀ ਗੱਲ ਕੀਤੀ ਹੋਵੇ? ਆ ਤੁਹਾਡੇ ਐਡੀ ਵੱਡੀ ਭੈੜੀ ਡੀਲ ਹੋ ਗਈ ਆ, ਕਿਸਾਨਾਂ ਦੇ ਹੱਕ ਵੇਚ ਦਿੱਤੇ, ਉਹਦੀ ਗੱਲ ਨਹੀਂ ਕਰਦੇ ਇਹ। ਸਿਹਤ ਦੀ, ਸਿੱਖਿਆ ਦੀ, ਰੁਜ਼ਗਾਰ ਦੀ ਗੱਲ ਨਹੀਂ ਕਰਦੇ। ਇਹ ਸਿਰਫ ਤੇ ਸਿਰਫ ਜਿਹੜੀ ਬਦਜ਼ੁਬਾਨੀ ਕਰਦੇ ਆ, ਬਹੁਤ ਮਾੜੀ ਗੱਲ ਹੈ। ਸੀਨੀਅਰ ਬੰਦਾ ਜੀ ਉਹ, ਸਾਰੀ ਉਮਰ ਪੋਲਿਟਿਕਸ 'ਚ ਲੰਘ ਗਈ ਹੈ, ਮਤਲਬ ਸਿਆਣਾ ਬੰਦਾ ਹੈ, ਚਿੱਟੇ ਵਾਲਾਂ ਵਾਲਾ, ਉਹਨੂੰ ਮਾਫੀ ਮੰਗਣੀ ਚਾਹੀਦੀ ਹੈ ਜੀ, ਸਾਰੇ ਦਲਿਤ ਭਰਾਵਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਕਾਂਗਰਸ ਦੇ ਨੁਮਾਇੰਦਾ ਦਾ ਕਹਿਣਾ ਕਿ ਕਿਸਾਨਾਂ ਦੇ ਉੱਪਰ ਕੱਲ੍ਹ ਤਸ਼ੱਦਦ ਕੀਤਾ ਗਿਆ ਬਠਿੰਡੇ ਵੱਲ, ਕਿ ਕੇਂਦਰ ਸਰਕਾਰ ਤੇ ਕਰ ਰਹੀ ਸੀ, ਪੰਜਾਬ ਸਰਕਾਰ ਵੀ ਕਰਨ ਲੱਗੀ।
ਤੇ ਉਹਦੇ ਨਾਲ ਉਹਨਾਂ ਦੇ ਬਹੁਤ ਸਾਰੇ ਮਸਲੇ ਜਿਹੜੇ ਕੇਂਦਰ ਸਰਕਾਰ ਨਾਲ ਹੈ, ਮੰਦਭਾਗਾ ਹੈ, ਨਹੀਂ ਹੋਣਾ ਚਾਹੀਦਾ ਕਿਤੇ ਵੀ। ਲੇਕਿਨ ਮੈਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਗੱਲਬਾਤ ਦਾ, ਡਾਇਲੌਗ ਦਾ ਜਿਹੜਾ ਹੈਗਾ ਉਹ ਰਸਤਾ ਅਪਣਾਈਏ। ਆਪਾਂ ਜਿਹੜਾ ਮਤਲਬ ਹਰ ਗੱਲ ਤੇ ਜਿਹੜਾ ਹੈਗਾ ਨਾ ਜੀ, ਉਹ ਧਰਨੇ ਜਾਂ ਕੁਛ, ਮਤਲਬ ਮੈਂ ਯੂਨੀਵਰਸਿਟੀ ਵੀ ਗਿਆ ਸੀ, ਉੱਥੇ ਬੰਦੇ ਧਰਨਾ ਦੇ ਰਹੇ ਸੀ, ਮੈਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੇ ਮੈਨੂੰ ਦੱਸਿਆ। ਮੈਂ ਕਿਹਾ ਵੀ ਕਿੰਨੀ ਤਰੀਕ ਹੋਈ ਹੈ? ਕਹਿੰਦੇ 3 ਤਰੀਕ ਹੋਈ ਹੈ। ਮੈਂ ਕਿਹਾ ਤੁਹਾਡੀ ਤਨਖਾਹ ਆ ਜਾਏਗੀ ਤੇ ਮਤਲਬ ਜੇ 10 ਤੱਕ ਨਹੀਂ ਆਉਂਦੀ, ਫਿਰ ਤੁਹਾਡਾ ਹੱਕ ਹੈ ਜੀ। ਮਤਲਬ ਇਹ ਥੋੜ੍ਹੀ ਤੁਸੀਂ ਪਹਿਲੀ ਤਰੀਕ ਨੂੰ ਧਰਨਾ ਦੇ ਕੇ ਬੈਠ ਜਾਓ। ਆਪਣੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ, ਇਹ ਕੁਛ ਇੱਕ ਜਿਹੜਾ ਹੈਗਾ ਪੋਲੀਟੀਕਲੀ ਮੋਟੀਵੇਟਡ ਬੰਦੇ ਜਿਹੜੇ ਹੈਗੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਨਾ ਜੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਮਾਹੌਲ ਨੂੰ ਠੀਕ ਕਰਨ ਦੇ ਵਿੱਚ, ਲੋਕਾਂ ਨੂੰ ਜੇ ਸਿਹਤ ਸਹੂਲਤਾਂ ਮਿਲ ਰਹੀਆਂ ਉਹਦੇ ਵਿੱਚ, ਇਹ ਮਤਲਬ ਪਹਿਲੀ ਵਾਰੀ ਹੋ ਰਿਹਾ। ਕਾਂਗਰਸ ਦੀ ਕਿਹੜੀ ਸਰਕਾਰ ਨੇ ਦਿੱਤਾ, ਮੈਨੂੰ ਬਾਜਵਾ ਸਾਹਿਬ ਦੱਸ ਦੇਣ। ਜੇ ਤੁਹਾਡੇ ਪੰਜਾਬ ਦੀ ਸਰਕਾਰ ਕਰ ਰਹੀ ਹੈ, ਉਹਨੂੰ ਐਪਰੀਸ਼ੀਏਟ ਕਰੋ। ਮੈਂ ਆਪਣੇ ਸਾਰੇ EMPLOYEES ਨੂੰ ਵੀ ਕਹਿੰਦਾ, ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਨੌਕਰੀਆਂ ਕ੍ਰੀਏਟ ਹੋਣਗੀਆਂ। ਇਹਦੇ ਵਿੱਚ ਸੈਂਕੜੇ ਹਜ਼ਾਰਾਂ ਨੌਕਰੀਆਂ, ਜਿਹੜੇ ਬੰਦਿਆਂ ਨੇ ਬਾਅਦ ਵਿੱਚ ਕਲੇਮ ਪ੍ਰੋਸੈਸਿੰਗ ਕਰਨੀ ਹੈ, ਜਿਹੜੇ ਬੰਦੇ ਵਧੀਆ ਕੰਮ ਕਰਨਗੇ, ਅਸੀਂ ਉਹਨਾਂ ਨੂੰ ਨੌਕਰੀਆਂ ਦੇਵਾਂਗੇ। ਜਿਹਨਾਂ ਨੇ ਗੱਲਾਂ ਕਰਨੀਆਂ, ਉਹਨਾਂ ਨੇ ਗੱਲਾਂ ਕਰਨੀਆਂ, ਅਸੀਂ ਕੰਮ ਕਰਨਾ, ਅਸੀਂ ਕੰਮ ਕਰਾਂਗੇ।
ਜੀ, ਕੀ ਨਾਮ ਹੈ ਜੀ ਆਪਣਾ?
ਪ੍ਰਦੀਪ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਮੈਂ ਰਣਜੀਤ ਨਗਰ, ਨੀਅਰ ਸਿਉਨਾ ਚੌਂਕ, ਪਟਿਆਲਾ ਦਾ।
ਪੰਜਾਬ ਸਰਕਾਰ ਨੇ ਜਿਹੜੀ ਇਹ ਸਿਹਤ ਬੀਮਾ ਸਕੀਮ ਸ਼ੁਰੂ ਕੀਤੀ, ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਹਾਂ, ਇਹ ਜੋ ਪੰਜਾਬ ਸਰਕਾਰ ਦੀ ਸਿਹਤ ਬੀਮਾ ਯੋਜਨਾ ਹੈ, ਇਹ ਬਹੁਤ ਹੀ ਲਾਭਕਾਰੀ ਹੈ ਔਰ ਸਮਾਜ ਦੇ ਲਈ ਬਹੁਤ ਹੀ ਫਾਇਦੇਮੰਦ ਸਿੱਧ ਹੋਈ ਹੈ। ਤੇ ਇਹ ਉਪਰਾਲਾ ਜੋ ਪੰਜਾਬ ਸਰਕਾਰ ਕਰ ਰਹੀ ਹੈ, ਤੇ ਇਹ ਪਿਛਲੇ ਸਰਕਾਰਾਂ ਨੇ ਇਹ ਚੀਜ਼ ਅਜੇ ਤੱਕ ਨਹੀਂ ਕੀਤੀ ਸੀ। ਤੇ ਇਸ ਯੋਜਨਾ ਦੇ ਨਾਲ ਗਰੀਬ ਵਰਗ ਦੇ ਲੋਕਾਂ ਨੂੰ, ਜੋ ਹਾਰਡਲੀ ਹੈਂਡ ਟੂ ਮਾਊਥ ਨੇ, ਉਹਨਾਂ ਨੂੰ ਇਲਾਜ ਕਰਾਉਣ ਵਿੱਚ ਬਹੁਤ ਹੀ ਭਾਰੀ ਸਹਾਇਤਾ ਮਿਲੇਗੀ ਤੇ ਸਮਾਜ 'ਚ ਤੰਦਰੁਸਤੀ ਬਣੀ ਰਹੇਗੀ।
ਬੀਬੀ, ਕੀ ਨਾਮ ਹੈ ਆਪਣਾ ਤੇ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਤੇ ਕਿੱਥੇ ਆਏ ਹੋਏ ਹੋ ਤੁਸੀਂ?
ਹਾਂਜੀ, ਅਸੀਂ ਦੀਪਨਗਰ ਰਹਿੰਦੇ ਹਾਂ। ਅਸੀਂ ਆਏ ਹਾਂ ਰਣਜੀਤ ਨਗਰ।
ਜਿਹੜੀ 10 ਲੱਖ ਦੀ ਸਕੀਮ ਚਲਾਈ ਹੈ ਸਰਕਾਰ ਨੂੰ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਹਾਂਜੀ, ਵਧੀਆ। ਕਹਿੰਦੇ ਨੇ ਵੀ 10 ਲੱਖ ਦਾ ਤੁਹਾਨੂੰ ਦੇਵਾਂਗੇ, ਵੀ ਫਾਇਦਾ ਕਰਾਂਗੇ, ਜਿਵੇਂ ਤੁਸੀਂ ਕਿਤੇ ਜਾਓ, ਕੋਈ ਸਾਰਾ ਇਲਾਜ ਕਰਾਂਗੇ ਫ੍ਰੀ, ਪ੍ਰਾਈਵੇਟ ਵੀ ਤੇ ਸਰਕਾਰੀ ਵੀ।
ਕਿੰਨਾ ਕੁ ਫਾਇਦਾ ਲੱਗ ਰਿਹਾ ਕਿ ਸਰਕਾਰ ਵਧੀਆ ਉਪਰਾਲਾ ਕਰ ਰਹੀ ਹੈ?
ਹਾਂਜੀ, ਵਧੀਆ ਕਰ ਰਹੀ ਹੈ, ਬਹੁਤ ਵਧੀਆ ਕਰ ਰਹੀ ਹੈ।
ਕੀ ਨਾਮ ਹੈ ਤੇ ਕਿਹੜੀ ਜਗ੍ਹਾ ਤੇ ਅੱਜ ਸਿਹਤ ਬੀਮਾ ਦਾ ਕਾਰਡ ਬਣਾਉਣ ਵਾਸਤੇ ਪਹੁੰਚੇ ਹੋਏ ਹੋ?
ਵੀਰ ਜੀ, ਮੇਰਾ ਨਾਮ ਜਸਪਾਲ ਸ਼ਰਮਾ ਜੀ। ਮੈਂ ਰਣਜੀਤ ਨਗਰ ਐਫ ਬਲੋਕ ਦੇ ਵਿੱਚ ਆਏ ਹੋਏ ਹਾਂ ਅਸੀਂ ਇੱਥੇ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਜਿਨ੍ਹਾਂ ਨੇ ਗਰੀਬ ਜਨਤਾ ਦੀ ਆਵਾਜ਼ ਸੁਣੀ, ਕਿਉਂਕਿ 10 ਲੱਖ ਸਿਹਤ ਵਾਲੇ ਕਾਰਡ ਦੇ ਨਾਲ ਬੜਾ ਲੋਕਾਂ ਨੂੰ ਫਾਇਦਾ ਹੋਣਾ ਵੀਰ ਜੀ।
ਕਿੰਨਾ ਕੁ ਫਾਇਦਾ ਹੋ ਸਕਦਾ ਤੇ ਕਿੰਨੇ ਨੰਬਰ ਦੇ ਦਿਓ ਸਰਕਾਰ ਨੂੰ, ਕਿਉਂਕਿ ਪਿਛਲੀ ਸਰਕਾਰਾਂ ਨੇ ਜੋ ਕੰਮ ਕੀਤਾ ਉਹ ਇਸ ਸਰਕਾਰ ਨੇ ਕਰਤਾ?
ਵੀਰ ਜੀ, ਇਹ ਤਾਂ ਰਿਕਾਰਡ ਹੀ ਕਾਇਮ ਕਰਤਾ ਇਹਨਾਂ ਨੇ ਤਾਂ ਜੀ। ਹਰ ਇੱਕ ਦੀ ਸੁਣੀ ਜਾ ਰਹੀ ਹੈ ਇੱਥੇ। ਦੇਖੋ, ਕਾਰਡ ਬਣ ਰਹੇ ਆ, ਕੋਈ ਜ਼ਿਆਦਾ ਰਸ਼ ਨਹੀਂ ਹੈਗਾ, ਬੜੇ ਆਰਾਮ ਨਾਲ ਕਾਰਡ ਬਣ ਰਹੇ ਆ ਜੀ। ਮੇਰੀ ਪੂਰੀ ਫੈਮਿਲੀ ਦੇ ਕਾਰਡ ਬਣ ਚੁੱਕੇ ਆ ਵੀਰ ਜੀ। ਹਾਂਜੀ, ਬਾਕੀ ਦੇਖੋ ਅੱਗੇ ਜਾ ਕੇ ਦੇਖੋ, ਸਰਕਾਰ ਨੂੰ 10 ਚੋਂ 10 ਨੰਬਰ ਦੇ ਰਹੇ ਹਾਂ ਜੀ ਪੂਰੇ ਅਸੀਂ। ਬੜਾ ਵਧੀਆ ਉਪਰਾਲਾ।